ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਚੱਲ ਰਹੇ ਟੂਰਨਾਮੈਂਟ ਦੇ ਵਿੱਚ ਇੱਕ ਕਬੱਡੀ ਪਲੇਅਰ ਅਤੇ ਪ੍ਰਮੋਟਰ rana balachaur ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਿੰਨਾ ਜ਼ਿਆਦਾ ਦੁੱਖ ਅਤੇ ਜਿੰਨਾ ਜ਼ਿਆਦਾ ਸ਼ੌਕ ਲੋਕਾਂ ਨੂੰ ਇਸ ਘਟਨਾ ਬਾਰੇ ਜਾਣ ਕੇ ਲੱਗਿਆ, ਉਸ ਤੋਂ ਵੀ ਵੱਧ ਸ਼ੌਕ ਉਹਨਾਂ ਨੂੰ ਇੱਕ ਪੋਸਟ ਦੇਖ ਕੇ ਲੱਗਿਆ, ਜਦੋਂ ਪੋਸਟ ਦੇ ਵਿੱਚ ਕਿ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ। ਇਹ ਜ਼ਿੰਮੇਵਾਰੀ ਲੈਣ ਵਾਲੇ ਖੁਦ ਨੂੰ ਗੋਪੀ ਘਣਸ਼ਾਮਪੁਰੀਆ ਗਰੁੱਪ ਦੇ ਦੱਸਦੇ ਹਨ ਅਤੇ ਉਹਨਾਂ ਦਾ ਨਾਮ ਹੈ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ। ਉਹ ਕਹਿੰਦੇ ਹਨ ਕਿ ਇਸ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਕਿਉਂਕਿ ਇਹ ਜਿਹੜਾ ਬੰਦਾ ਹੈ ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਵਰਤਦਾ ਹੈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਇਸ ਬੰਦੇ ਦਾ sidhu moosewala ਕਤਲकांਡ ਦੇ ਵਿੱਚ ਵੀ ਹੱਥ ਸੀ। ਹੱਥ ਕਿਵੇਂ ਸੀ? ਉਹਨਾਂ ਦਾ ਕਹਿਣਾ ਹੈ ਕਿ ਜਿਹੜੇ sidhu moosewala ਦੇ ਕਾਤਲ ਸਨ, ਉਹਨਾਂ ਨੂੰ ਇਸ ਬੰਦੇ ਨੇ ਆਪਣੀ ਕੋਠੀ ਦੇ ਵਿੱਚ ਰਿਹਾਇਸ਼ ਦਿੱਤੀ ਸੀ, ਆਪਣੇ ਘਰ ਦੇ ਵਿੱਚ ਰਿਹਾਇਸ਼ ਦਿੱਤੀ ਸੀ ਅਤੇ ਅੱਜ ਅਸੀਂ ਇਸ rana balachaur ਨੂੰ ਮਾਰ ਕੇ ਬਾਈ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ ਹੈ। ਜਦੋਂ ਦੀ ਇਹ ਪੋਸਟ ਆਈ ਹੈ, ਉਦੋਂ ਤੋਂ ਹੀ ਪੂਰੇ ਇੰਟਰਨੈਟ ਦੇ ਉੱਪਰ ਚਰਚਾ ਛਿੜ ਗਈ ਹੈ। ਕਈ ਲੋਕ ਉਸ ਕਬੱਡੀ ਪਲੇਅਰ ਦੇ ਹੱਕ ਵਿੱਚ ਹਨ ਅਤੇ ਕਈ ਲੋਕ ਇਸ ਕਾਤਲਾਂ ਦੇ ਹੱਕ ਵਿੱਚ ਹਨ, ਪਰ ਬਹੁਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਜਾਣਬੁੱਝ ਕੇ ਲਿਖਿਆ ਗਿਆ ਹੈ। ਕਾਤਲਾਂ ਨੇ ਇਹ ਇਸ ਕਰਕੇ ਲਿਖਿਆ ਹੈ, ਇਸ ਕਰਕੇ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਹੈ ਤਾਂ ਕਿ ਉਹਨਾਂ ਨੂੰ ਲੋਕਾਂ ਦੀ ਸਿੰਪਥੀ ਮਿਲ ਜੇ ਅਤੇ ਜੋ ਕਾਂਡ ਉਹਨਾਂ ਨੇ ਕੀਤਾ ਹੈ ਉਹਦੇ ਵਿੱਚ ਉਹਨਾਂ ਨੂੰ ਲੋਕਾਂ ਦਾ ਸਾਥ ਮਿਲ ਜੇ। ਬਾਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।